ਹਾਂਜੀ, ਸਵਾਗਤ ਕਰਦੇ ਹਾਂ punjabi kla ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਬਾਂਹ ਦਾ ਡਿਜ਼ਾਇਨ ਬਣਾਵਾਂਗੇ। ਅਸੀਂ ਨੇ ਅਲੱਗ ਦਾ ਸਲਵਾਰ ਨਾਲ ਦਾ ਕੱਪੜਾ ਲਿਆ ਹੈਗਾ ਤੇ ਉਹਦੇ ਇਹਦੇ ਉੱਤੇ ਆਪਾਂ ਨੇ Pintax ਬਣਾਉਣਾ ਹੈਗਾ ਤੇ ਨਾਲ ਦੀ ਨਾਲ ਆਪਾਂ ਲੈਸ ਲਗਾਵਾਂਗੇ ਇਹਦੇ ਉੱਤੇ। ਲੈਸ ਅਸੀਂ ਕਮੀਜ਼ ਨਾਲ ਦੀ ਲਈ ਹੈ ਤੇ ਇੱਥੇ ਆਪਾਂ ਨੇ ਲੈਸ ਜਿਹੜੀ ਪਹਿਲਾਂ ਇਸ ਤਰ੍ਹਾਂ ਲਗਾ ਦੇਣੀ ਹੈਗੀ। ਇਸ ਤਰ੍ਹਾਂ ਆਪਾਂ ਲੈਸ ਇਸ ਤਰ੍ਹਾਂ ਲੈਸ ਲਗਾ ਲਈ ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇੱਕ ਇੱਕ ਇੰਚ ਦੇ ਉੱਤੇ ਨਿਸ਼ਾਨ ਲਗਾਉਣੇ ਨੇਗੇ। ਇਸ ਤਰ੍ਹਾਂ। ਤਾਂ ਹੁਣ ਆਪਾਂ ਇੱਥੇ ਇਸ ਤਰ੍ਹਾਂ ਨਿਸ਼ਾਨ ਲਗਾ ਲਏ ਤੇ ਇਹਨੂੰ ਆਪਾਂ ਨੇ ਇਸ ਤਰ੍ਹਾਂ ਫੋਲਡ ਕਰਨਾ ਹੈ। ਇੱਥੇ ਤੁਸੀਂ ਪ੍ਰੈਸ ਨਾਲ ਵੀ ਇਹ ਫੋਲਡ ਕਰ ਸਕਦੇ ਹੋਗੇ ਸਿਲਾਈ ਲਗਾਉਣ ਤੋਂ ਪਹਿਲਾਂ, ਤਾਂ ਕਿ ਬਹੁਤ ਹੀ ਚੰਗੀ ਤਰ੍ਹਾਂ ਇਹ ਸਫਾਈ ਨਾਲ ਹੋ ਸਕੇ। ਇਸ ਤਰ੍ਹਾਂ ਅਸੀਂ ਇੱਥੇ ਸਿਲਾਈ ਲਗਾ ਦੇਵਾਂਗੇ। ਦੇਖੋ, ਇੱਕ ਅਸੀਂ ਨੇ ਇਹ ਬਣਾ ਲਿਆ। ਕਰੋ ਬਾਰ-ਬਾਰ ਕੱਪੜੇ ਨੂੰ ਪ੍ਰੈਸ ਕਰੋ ਤੇ ਸਫਾਈ ਬਹੁਤ ਆਉਂਦੀ ਹੈਗੀ। ਇਸ ਤਰ੍ਹਾਂ ਆਪਾਂ ਨੇ ਇਹ ਨਿਸ਼ਾਨ ਤੋਂ ਇਸ ਤੱਕ ਇਸ ਤਰ੍ਹਾਂ ਫੋਲਡ ਕਰ ਲਿਆ ਤੇ ਨਾਲ ਦੀ ਨਾਲ ਆਪਾਂ ਨੇ ਪ੍ਰੈਸ ਕਰ ਦੇਣੀ ਹੈ।
ਦੇਖੋ, ਬਾਰ-ਬਾਰ ਅਸੀਂ ਨੇ ਪ੍ਰੈਸ ਕੀਤੀ ਹੈ ਤੇ ਸਫਾਈ ਕੱਪੜੇ ਤੇ ਬਹੁਤ ਹੀ ਵਧੀਆ ਆ ਰਹੀ ਹੈਗੀ ਇਸ ਤਰ੍ਹਾਂ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇੱਧਰ ਵੀ ਐਸੇ ਤਰ੍ਹਾਂ ਲੈਸ ਲਗਾਉਣੀ ਹੈਗੀ, ਜਿਵੇਂ ਆਪਾਂ ਨੇ ਇੱਧਰ ਲਗਾਈ ਸੀ, ਇਸ ਤਰ੍ਹਾਂ ਇੱਥੇ ਰੱਖ ਕੇ ਲੈਸ ਲਗਾ ਦੇਵਾਂਗੇ। ਬਾਂਹ ਦਾ ਕੱਪੜਾ ਜਿਹੜਾ ਉਹ ਸਿੱਧਾ ਹੋਣਾ ਚਾਹੀਦਾ ਤੇ ਇਹਨੂੰ ਆਪਾਂ ਇਸ ਤਰ੍ਹਾਂ ਉਲਟਾ ਕਰਕੇ ਰੱਖਾਂਗੇ। ਜਿੱਥੇ ਆਪਾਂ ਨੇ ਜਿਹੜੀ ਇਹ ਸਿਲਾਈ ਲਗਾਈ ਸੀ ਲੈਸ ਵਾਲੀ, ਉਹਦੇ ਨਾਲ ਨਾਲ ਹੀ ਆਪਾਂ ਨੇ ਇਹ ਸਿਲਾਈ ਲਗਾਉਣੀ ਹੈਗੀ। ਬਿਲਕੁਲ ਇਹਦੇ ਉੱਤੇ ਹੀ ਸਿਲਾਈ ਲਗਾਵਾਂਗੇ। ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਨੇ ਉੱਪਰੋਂ ਇਸ ਤਰ੍ਹਾਂ ਸਿਲਾਈ ਲਗਾਉਣੀ ਹੈਗੀ।
ਇਸ ਤਰ੍ਹਾਂ ਲੈਸ ਰੱਖ ਕੇ ਅਸੀਂ ਸਿਲਾਈ ਲਗਾਵਾਂਗੇ। ਇੱਥੇ ਆਪਾਂ ਨੇ ਗੁੰਮ ਲੈਸ ਲਗਾਣੀ ਹੈ ਇਸ ਤਰ੍ਹਾਂ, ਤੇ ਉਸ ਤੋਂ ਬਾਅਦ ਇਹਨੂੰ ਐਵੇਂ ਫੋਲਡ ਕਰਾਂਗੇ ਤੇ ਉਲਟਾ ਕਰ ਲਵਾਂਗੇ ਇਹਨੂੰ। ਇਹ ਸਿਲਾਈ ਦੇ ਉੱਪਰ ਉੱਪਰ ਆਪਾਂ ਨੇ ਇੱਕ ਸਿਲਾਈ ਹੋਰ ਲਗਾਣੀ ਹੈ। ਤੇ ਉਸ ਤੋਂ ਬਾਅਦ ਹੁਣ ਆਪਾਂ ਨੇ ਇੱਦਾਂ ਸਿਲਾਈ ਲਗਾ ਦੇਣੀ ਹੈ। ਇੱਥੋਂ ਆਪਾਂ ਜਿਹੜਾ ਪਾਕਿਸਤਾਨੀ ਬਾਂਹ ਬਣਾ ਰਹੇ ਹੈਗੇ, ਨੌ ਇੰਚ ਤੱਕ ਆਪਾਂ ਜਿੱਦਾਂ ਸਿੰਪਲ ਬਾਂਹ ਕੱਟਦੇ ਹੁੰਦੇ ਹਾਂ ਇੱਦਾਂ ਹੀ ਲੈ ਕੇ ਆਉਣੀ ਹੈਗੀ ਇੱਥੇ ਤੱਕ। ਇਹ ਨਿਸ਼ਾਨ ਆਪਾਂ ਸਿੱਧਾ ਇੱਦਾਂ ਹੀ ਲਵਾਂਗੇ ਤੇ ਉਸ ਤੋਂ ਬਾਅਦ ਇੱਥੋਂ ਆਪਾਂ ਇਸ ਤਰ੍ਹਾਂ ਲੈ ਕੇ ਆਵਾਂਗੇ। ਇਹ ਸਿਲਾਈ ਆਪਾਂ ਨੇ ਇੱਦਾਂ ਲਗਾਉਣੀ ਹੈਗੀ। ਇਹ ਵਾਲੀ ਸਿਲਾਈ ਅਸੀਂ ਨੇ ਲਗਾ ਲਈ ਤੇ ਹੁਣ ਆਪਾਂ ਇਹਨੂੰ ਸਿੱਧਾ ਕਰਾਂਗੇ ਬਾਂਹ ਨੂੰ। ਤਾਂ ਦੇਖੋ, ਜਦੋਂ ਆਪਾਂ ਪ੍ਰੈਸ ਕਰਦੇ ਹਾਂ ਤਾਂ ਬਹੁਤ ਹੀ ਸੋਹਣਾ ਸੂਟ ਹੈ ਜਿਹੜਾ ਸਫਾਈ ਨਾਲ ਬਣਦਾ ਹੈਗਾ। ਤੇ ਮੇਰੀ ਤੁਹਾਨੂੰ ਇਹੀ ਸਲਾਹ ਹੈ ਕਿ ਤੁਸੀਂ ਪ੍ਰੈਸ ਦੇ ਨਾਲ ਹੀ ਸੂਟ ਬਣਾਇਆ ਕਰੋ, ਤਾਂ ਕਿ ਸਿਲਾਈਆਂ ਲਗਾਉਣੀਆਂ ਵੀ ਤੁਹਾਨੂੰ ਆਸਾਨ ਹੋ ਜਾਂਦੀਆਂ ਨੇ। ਕੱਪੜਾ ਵਾਰ-ਵਾਰ ਫੋਲਡ ਨਹੀਂ ਕਰਨਾ ਪੈਂਦਾ, ਇੱਕ ਵਾਰ ਪ੍ਰੈਸ ਨਾਲ ਸਹੀ ਹੋ ਜਾਂਦਾ ਹੈਗਾ। ਇਸ ਤਰ੍ਹਾਂ ਅਸੀਂ ਨੇ ਇਹ ਬਾਂਹ ਹੈ ਜਿਹੜੀ ਉਹ ਬਣਾ ਲਈ ਹੈ। ਵੀਡੀਓ ਵੇਖਣ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।